ਮੇਰਾ ਨਾਮ ਜੀ ਸੁਖਜਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਐਸੋਸੀਏਟ ਪੰਜਾਬ ਅਧਿਆਪਕ ਯੂਨੀਅਨ ਪੰਜਾਬ। ਤੇ ਇਸ ਸਮੇਂ ਜੀ ਅਸੀਂ ਡੀਸੀ ਦਫਤਰ ਦੇ ਬਾਹਰ ਲੁਧਿਆਣੇ ਦੇ ਪ੍ਰੋਟੈਸਟ ਕਰ ਰਹੇ ਹਾਂ ਹਰਪਾਲ ਸਿੰਘ ਚੀਮਾ ਦੇ ਵਿਰੁੱਧ, ਜੋ ਕਿ ਵਿੱਤ ਮੰਤਰੀ ਪੰਜਾਬ ਨੇ। ਸੋ ਕਿਉਂ ਦਾ ਸਰ ਕਾਰਨ ਇਹ ਹੈ ਕਿ ਪਿਛਲੀ 10 ਤਰੀਕ ਨੂੰ ਸਾਡੀ ਇਹਨਾਂ ਦੇ ਨਾਲ ਇੱਕ ਮੀਟਿੰਗ ਹੋਈ ਸੀ। ਸਾਡੇ ਸਾਂਝੇ ਫਰੰਟ ਵੱਲੋਂ, ਸਾਡੀਆਂ ਵੱਖ-ਵੱਖ ਯੂਨੀਅਨ ਜੋ ਇੱਕ ਫਰੰਟ ਵੱਲੋਂ ਇਕੱਠੀਆਂ ਹੋਈਆਂ ਨੇ, ਉਹਨਾਂ ਵੱਲੋਂ ਸਾਡੀ ਲੇਡੀਜ਼ ਅਧਿਆਪਕ ਜਿਹੜੇ ਤਿੰਨ ਲੇਡੀਜ਼ ਅਧਿਆਪਕ ਉੱਥੇ ਪਹੁੰਚੇ ਸੀ ਤੇ ਨਾਲ ਹੀ ਸਾਡੇ ਇੱਕ ਜੈਂਟਸ ਟੀਚਰ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਹਰਪਾਲ ਸਿੰਘ ਚੀਮਾ ਵੱਲੋਂ ਬੜੀ ਹੀ ਭੱਦਰ ਸ਼ਬਦਾਵਲੀ ਦਾ ਜਿਹੜਾ ਵਾ ਅਭੱਦਰ ਸ਼ਬਦਾਵਲੀ ਜਿਹੜੀ ਆ ਉਹ ਵਰਤੋਂ ਕੀਤੀ ਗਈ ਆ। ਸਾਡੇ ਜੋ ਲੇਡੀਜ਼ ਟੀਚਰ ਸੀ, ਉਹਨਾਂ ਨੂੰ ਬੜੇ ਹੀ ਗੰਦੇ ਸ਼ਬਦ ਬੋਲੇ ਗਏ ਨੇ ਜੋ ਕਿ ਨਾ ਸੁਣਨ ਯੋਗ ਸੀ। ਸੋ ਇਹ ਇਕੱਲੇ ਸਾਡੇ ਲੇਡੀਜ਼ ਅਧਿਆਪਕ ਨਹੀਂ, ਸਮੂਹ ਅਧਿਆਪਕ ਵਰਗ ਨੂੰ ਠੇਸ ਪਹੁੰਚਾਈ ਆ। ਸਗੋਂ ਉਹਨਾਂ ਨੇ ਸਮੂਹ ਅਧਿਆਪਕ ਵਰਗ ਨੂੰ ਇੱਕ ਤਰ੍ਹਾਂ ਦੇ ਇਹ ਦੱਸਿਆ ਕਿ ਸਾਡੇ ਸਾਰੇ ਮਹਿਕਮੇ ਨੂੰ ਇਹਨਾਂ ਨੇ ਬਰਬਾਦ ਕਰਕੇ ਦਿੱਤਾ, ਜਦ ਕਿ ਸਾਡੇ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਨ ਵਾਲੇ 18-18 ਸਾਲ ਤੋਂ ਸਾਡੇ ਟੀਚਰ ਬੈਠੇ ਨੇ, ਜੋ ਬਹੁਤ ਹੀ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਕੇ ਅੱਜ ਤੱਕ ਸਕੂਲਾਂ ਨੂੰ ਤਰੱਕੀ ਤੇ ਲੈ ਗਏ ਨੇ। ਬੜੇ ਬੱਚੇ ਜਿਹੜੇ ਉੱਚੇ ਉੱਚੇ ਅਹੁਦਿਆਂ ਤੇ ਸਾਡੇ ਪੜ੍ਹ ਕੇ ਪੜ੍ਹਾ ਕੇ ਜਿਹੜੇ ਉਹ ਲੱਗ ਚੁੱਕੇ ਨੇ। ਸੋ ਸਰਕਾਰ ਸਾਨੂੰ ਕੁਝ ਦੇਣ ਦੀ ਬਜਾਏ ਸੋ ਕਿਤੇ ਇੰਨੇ ਮੰਦੇ ਸ਼ਬਦਾਵਲੀ ਬੋਲੀ ਆ ਜੋ ਕਿਸੇ ਦਾ ਅਸੀਂ ਤੁਹਾਨੂੰ ਇੱਕ ਜੈਂਟਸ ਟੀਚਰ ਇੱਕ ਜੈਂਟਸ ਦੂਜੇ ਜੈਂਟਸ ਨੂੰ ਵੀ ਨਹੀਂ ਦੱਸ ਸਕਦਾ ਕਿ ਜੋ ਇੱਧਰ ਭੱਦੇ ਇੱਧਰ ਨਾਲ ਸ਼ਬਦ ਬੋਲੇ ਨੇ।
ਕੀ ਮੰਗ ਹੈ ਤੁਹਾਡੀ, ਰਣਨੀਤੀ ਕੀ ਰਹੂਗੀ ਤੁਹਾਡੀ?
ਸਰ, ਰਣਨੀਤੀ ਇਹ ਆ ਕਿ ਅਸੀਂ ਜੇ ਸਾਡਾ ਅੱਜ ਮਾਹੌਲ ਆ ਜਿਹੜਾ ਬਣਾਇਆ ਹੋਇਆ, ਪ੍ਰੋਟੈਸਟ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਹਰਪਾਲ ਸਿੰਘ ਚੀਮਾ ਨੂੰ ਆਪਣੀ ਪੋਸਟ ਤੋਂ ਅਸਤੀਫਾ ਨਹੀਂ ਦਿੰਦੇ, ਸਾਰਿਆਂ ਤੋਂ ਲੋਕਾਂ ਦੀ ਕਚਹਿਰੀ ਵਿੱਚ ਆ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਸਾਡਾ ਬਾਦਸਤੂਰ ਜਿਹੜਾ ਪ੍ਰੋਟੈਸਟ ਜਾਰੀ ਰਹੂਗਾ ਤੇ ਸਾਡੀ ਅਸੀਂ ਮੰਗਾਂ ਦੇ ਲਈ ਆਪਣੀਆਂ ਰੈਲੀਆਂ ਰੱਖਦੇ ਰਵਾਂਗੇ। ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਸਾਡਾ ਜਿਹੜਾ ਵੱਡਾ ਐਕਸ਼ਨ ਹੋਊਗਾ, ਦਿੜਬੇ ਦੇ ਵਿੱਚ ਹਰਪਾਲ ਚੀਮੇ ਦਾ ਜਿਹੜਾ ਵਾ ਘਿਰਾਓ ਕੀਤਾ ਜਾਊਗਾ।
ਪੰਜ ਜਥੇਬੰਦੀਆਂ ਸਾਡੀਆਂ ਹੁਣ ਇਕੱਠੀਆਂ ਹੋ ਚੁੱਕੀਆਂ ਨੇ ਤੇ ਪੰਜ ਜਥੇਬੰਦੀਆਂ ਇੱਕ ਸਪੈਸ਼ਲ ਕੇਡਰ ਸਾਂਝਾ ਜਿਹੜਾ ਫਰੰਟ ਪੰਜਾਬ ਬਣ ਚੁੱਕਿਆ ਜੀ। ਤੇ ਇਹਦੇ ਵਿੱਚ ਸਾਡੀ ਮੇਨ ਗੱਲ ਦੱਸਣੀ ਇਹੀ ਬਣਦੀ ਹੈ ਜੀ, ਜੇ ਜਿਵੇਂ ਕਿ ਦੱਸਿਆ ਵੀ 10 ਨਵੰਬਰ ਨੂੰ ਸਾਡੀ ਜਿਹੜੀ ਮੀਟਿੰਗ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ ਹੋਈ ਸੀ ਤੇ ਇਸ ਮੀਟਿੰਗ ਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਵੱਲੋਂ ਬਹੁਤ ਹੀ ਘਟੀਆ ਸ਼ਬਦਾਵਲੀ ਦੇ ਨਾਲ ਇੱਕ ਮਹਿਲਾ ਅਧਿਆਪਕ ਨਾਲ ਮੀਟਿੰਗ ਜਿਹੜੀ ਕੀਤੀ ਗਈ ਆ ਤੇ ਉਹ ਜਿਹੜੀ ਸ਼ਬਦਾਵਲੀ ਅਸੀਂ ਇੱਥੇ ਦੱਸ ਨਹੀਂ ਸਕਦੇ ਹੈਗੇ ਕਿ ਸਾਡੇ ਟੀਚਰਸ ਨੂੰ ਬਹੁਤ ਹੀ ਬਾਹਰ ਜਿਹੜਾ ਆਇਆ ਬਹੁਤ ਹੀ ਮੁਸ਼ਕਿਲ ਸਾਹਮਣਾ ਕਰਨਾ ਪਿਆ ਤੇ ਟੀਚਰਾਂ ਦਾ ਮਾਨ ਸਨਮਾਨ ਢਾਹ ਲੱਗੀ ਆ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਤੁਸੀਂ ਰਾਸ਼ਟਰ ਨਿਰਮਾਤਾ ਹੋ, ਤੁਸੀਂ ਦੇਸ਼ ਨੂੰ ਸਿਰਜਣਹਾਰੇ ਹੋ, ਤੁਸੀਂ ਰਾਸ਼ਟਰ ਦਾ ਨਿਰਮਾਣ ਕਰਨ ਵਾਲੇ ਹੋ, ਤੇ ਇੱਕ ਪਾਸੇ ਸਰਕਾਰਾਂ ਜਿਹੜੀਆਂ ਉਹ ਕਹਿੰਦੀਆਂ ਤੁਸੀਂ ਆਪਣੇ ਅਧਿਆਪਕਾਂ ਨੇ ਸਕੂਲਾਂ ਦੇ ਵਿੱਚ ਗੰਦ ਪਾਇਆ, ਸਕੂਲਾਂ ਦਾ ਮਾਹੌਲ ਖਰਾਬ ਕੀਤਾ ਹੋਇਆ, ਤੇ ਫਿਰ ਸਿੱਖਿਆ ਕ੍ਰਾਂਤੀ ਕਾਹਦੀ ਹੋਈ? ਤੇ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਖਾਸ ਕਰ ਵਿੱਤ ਮੰਤਰੀ ਨੂੰ ਦੱਸਣਾ ਚਾਹੁੰਦੇ ਕਿ ਤੁਹਾਡਾ ਅੱਜ ਅਸੀਂ ਤੇ ਪੁਤਲਾ ਫੂਕਣ ਆਏ ਹਾਂ ਤੇ ਜੇ ਤੁਸੀਂ ਸਾਡੇ ਤੋਂ ਮੁਆਫੀ ਨਾ ਮੰਗੀ ਤਾਂ ਅਸੀਂ ਆਉਣ ਸਮੇਂ ਵਿੱਚ ਤੁਹਾਡੇ ਖਿਲਾਫ ਅਸੀਂ ਹੋਰ ਤਿੱਖੇ ਸੰਘਰਸ਼ਾਂ ਨਾਲ ਵਿਚਰਾਂਗੇ। ਤੇ ਇਸ ਕਰਕੇ ਤੇ ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ 28 ਜੁਲਾਈ 2003 ਸਾਡੇ ਨਾਲ ਤੁਸੀਂ ਸਾਨੂੰ ਆਰਡਰ ਦਿੱਤੇ ਸੀਗੇ, ਉਹਦੇ ਵਿੱਚ ਤੁਸੀਂ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਤੇ ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਨੂੰ ਪੂਰੇ ਪੇ ਸਕੇਲ ਦੇ ਨਾਲ ਤੁਹਾਨੂੰ ਪੱਕੇ ਕਰਾਂਗੇ, ਪਰ ਸਾਨੂੰ ਤੁਸੀਂ ਪੱਕੇ ਨਹੀਂ ਕੀਤਾ। ਤੁਸੀਂ ਵੱਡੇ ਵੱਡੇ ਬੋਰਡ ਲਾ ਕੇ ਤੁਸੀਂ ਇੰਨਾ ਵੱਡੇ ਲੈਵਲ ਤੇ ਪ੍ਰਚਾਰ ਕੀਤਾ, ਪਰ ਅਸੀਂ ਪੱਕੇ ਨਹੀਂ ਹੋਏ। ਤੇ ਅਸੀਂ ਹੁਣ ਤੁਹਾਡੇ ਜਿਹੜੇ ਖੁਲਾਸੇ ਨੇ ਉਹ ਪੂਰੇ ਖੁੱਲ੍ਹ ਕੇ ਤੁਹਾਡੇ ਸਾਹਮਣੇ, ਲੋਕਾਂ ਸਾਹਮਣੇ ਲੈ ਕੇ ਆਵਾਂਗੇ। ਤੇ ਤੁਸੀਂ ਇਹ ਨਾ ਸਮਝੋ ਕਿ ਤੁਸੀਂ ਜਿੱਤ ਚੁੱਕੇ ਹੋ। ਇਹ ਪਬਲਿਕ ਹੀ ਹੁੰਦੀ ਆ ਜੋ ਇੱਕ ਨੇਤਾ ਨੂੰ ਬਣਾਉਂਦੀ ਹੁੰਦੀ ਆ ਤੇ ਉਹਦੇ ਵਿਰੋਧ ਵਿੱਚ ਵੀ ਖੜਦੀ ਹੁੰਦੀ ਆ। ਸੋ ਇਸ ਕਰਕੇ ਅਸੀਂ ਜੇ ਤੁਹਾਨੂੰ ਅਸੀਂ ਬਹੁਤ ਪ੍ਰਚਾਰ ਕਰਕੇ ਤੁਹਾਨੂੰ ਸੱਤਾ ਵਿੱਚ ਲੈ ਕੇ ਆਏ ਆ, ਤੁਹਾਡੀ ਝੋਲੀ 'ਚ 92 MLA ਪਾਏ ਆ, ਤਾਂ ਅਸੀਂ ਜਲਦੀ ਹੀ ਤੁਹਾਡਾ ਜਿਹੜਾ ਵਿਰੋਧ ਬਹੁਤ ਤਿੱਖਾ ਕਰਨ ਵਾਲੇ ਆ। ਤੇ ਤੁਸੀਂ ਇਹ ਨਾ ਭੁੱਲਿਓ ਕਿ ਅਸੀਂ ਇਹਨਾਂ ਅਧਿਆਪਕਾਂ ਨੂੰ ਲਾਰਾ ਲੱਪਾ ਲਾ ਕੇ ਇੱਕ ਸਾਈਡ ਕਰ ਦਿੱਤਾ। ਅਸੀਂ ਲਾਰਾ ਲੱਪਾ ਲੈ ਕੇ ਤੁਹਾਡੇ ਸਾਈਡ ਹੋਣ ਵਾਲੇ ਨਹੀਂ। ਸਾਡਾ ਪਹਿਲਾਂ ਜਿਹੜਾ ਵਿਰੋਧ ਆ ਸਰਕਾਰਾਂ ਬਹੁਤ ਹੰਢਾ ਚੁੱਕੀਆਂ ਨੇ, ਤੇ ਜਿਹੜੀ ਹੁਣ ਇਹ ਆਪ ਸਰਕਾਰ ਆ, ਸਾਡਾ ਜਿਹੜਾ ਬਹੁਤ ਤਿੱਖਾ ਵਿਰੋਧ ਸਾਡਾ ਇਹ ਹੰਢਾਉਣਾ ਪਵੇਗਾ ਜੀ।